ਵੋਟ ਚੋਰ ਗੱਦੀ ਛੋੜ ਦੀ ਮੁਹਿੰਮ ਦੇ ਤਹਿਤ ਅੱਜ ਬਲਾਕ ਅਟਾਰੀ ਦੇ, ਬਲਾਕ ਮੀਰਾਂਕੋਟ ਦੇ ਅਟਾਰੀ ਹਲਕੇ ਦੇ ਪ੍ਰਧਾਨ ਸੁਖਰਾਜ ਸਿੰਘ ਰੰਧਾਵਾ ਜੀ ਔਰ ਸਮੁੱਚੀ ਸੀਨੀਅਰ ਲੀਡਰਸ਼ਿਪ ਇਸ ਹਲਕੇ ਦੀ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਸਾਡੇ ਬਹੁਤ ਹੀ ਸੀਨੀਅਰ ਆਗੂ ਨੇ, ਸਾਡੇ ਵੱਡੇ ਭਰਾ ਨੇ, ਸਮੁੱਚੀ ਲੀਡਰਸ਼ਿਪ ਜਿੰਨੀ ਵੀ ਹੈ ਇੱਥੇ, ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਮੈਂਬਰ ਪੰਚਾਇਤ, ਉਹਨਾਂ ਵੱਲੋਂ ਸਾਰੇ ਫਾਰਮ ਇੱਥੇ ਬਲਾਕ ਦੇ ਭਰੇ ਜਾ ਰਹੇ ਆ। ਸਾਰੇ ਮੋਹਤਬਰ ਸੱਜਣਾਂ ਦੇ ਵਿੱਚ ਸਾਰੇ ਭਰ ਕੇ ਫਾਰਮ ਉਹ ਲੈ ਆਏ ਆ। ਅੱਜ 9 ਤਰੀਕ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਸਾਰਿਆਂ ਨੇ ਜਿੰਨੀ ਜਿੰਨੀ ਡਿਊਟੀ ਲਾਈ ਸੀ, ਸਾਰਿਆਂ ਨੇ ਹੀ ਆਪਣੀ ਡਿਊਟੀ ਨਿਭਾਉਂਦੇ ਹੋਏ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ। ਮੈਂ ਇਹਨਾਂ ਧੰਨਵਾਦ ਕਰਦਾ ਹਾਂ। ਇਹ ਵੋਟ ਚੋਰ ਗੱਦੀ ਛੋੜ ਮੁਹਿੰਮ ਜਿਹੜੀ ਆ, ਜਿਹੜਾ ਲੋਕਾਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਨਰਿੰਦਰ ਮੋਦੀ ਵੱਲੋਂ, ਬੀਜੇਪੀ ਵੱਲੋਂ, ਉਹਦੇ ਵਿਰੁੱਧ ਰਾਹੁਲ ਗਾਂਧੀ ਜੀ ਦੀ ਰਹਿਨੁਮਾਈ ਦੇ ਹੇਠ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ। ਔਰ ਇੱਥੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ। ਔਰ ਇਹ ਅਧਿਕਾਰ ਜਿਹੜੇ ਲੋਕਤੰਤਰ ਨੂੰ ਖਤਮ ਕਰਕੇ ਮੋਦੀ ਹੋਣਾਂ ਸ਼ੁਰੂ ਕੀਤਾ ਹੈ ਕਿ ਵੋਟਾਂ ਰਾਹੀਂ ਕੋਈ ਆਪਣੀ ਮਨਪਸੰਦ ਲੀਡਰ ਚੁਣੇ ਨਾ, ਤਾਂ ਹੀ ਤੇ ਕਦੀ ਹਰਿਆਣੇ 'ਚ ਇੰਨੀ ਹਵਾ ਸੀ ਕਾਂਗਰਸ ਪਾਰਟੀ ਦੀ ਕਿ ਕਾਂਗਰਸ ਪਾਰਟੀ ਦੀ ਸਰਕਾਰ ਹੋਊ। ਉਹਨਾਂ ਦੇ ਖੁਦ ਦੇ ਚੈਨਲ ਵੀ ਕਹਿਣ ਲੱਗ ਪਏ ਵੀ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਆ, ਜਿਹੜੇ ਗੋਦੀ ਮੀਡੀਆ ਦੇ ਚੈਨਲ ਹੈ। ਪਰ ਜੋ ਸਰਕਾਰ ਬਣੀ ਬੀਜੇਪੀ ਦੀ, ਤੇ ਬਹੁਤ ਵੱਡੇ ਵੱਡੇ ਜਿਹੜੇ ਜਰਨਲਿਸਟ ਸੀ ਉਹਨਾਂ ਨੂੰ ਮਾਫੀ ਮੰਗਣੀ ਪਈ ਵੀ ਸਾਨੂੰ ਗਲਤੀ ਲੱਗੀ ਹੈ। ਪਰ ਰਾਹੁਲ ਗਾਂਧੀ